ਅੱਜ ਦੀ ਵੱਡੀ ਖਬਰ ਦੱਸ ਦਈਏ, ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਦੇ ਜੁੱਬਲ ਵਿੱਚ HRTC ਦੀ ਬੱਸ ਜਿਹੜੀ ਹੈ ਪਲਟ ਗਈ। ਇਸ ਦਰਦਨਾਕ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਤੇ ਤਿੰਨ ਲੋਕ ਗੰਭੀਰ ਰੂਪ ਵਿੱਚ ਘਾਇਲ ਹੋਏ ਨੇ। ਦੱਸ ਦਈਏ, ਡਰਾਈਵਰ, ਕੰਡਕਟਰ ਸਮੇਤ ਦੋ ਸਵਾਰੀਆਂ ਦੀ ਜਿਹੜੀ ਹੈ ਇਸ ਹਾਦਸੇ ਵਿੱਚ ਮੌਤ ਹੋਈ ਹੈ। ਅੱਜ ਦੀ ਵੱਡੀ ਖਬਰ ਦੱਸ ਦਈਏ, ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਦੇ ਜੁੱਬਲ ਵਿੱਚ HRTC ਦੀ ਬੱਸ ਜਿਹੜੀ ਹੈ ਪਲਟ ਗਈ। ਇਸ ਦਰਦਨਾਕ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਤੇ ਤਿੰਨ ਲੋਕ ਗੰਭੀਰ ਰੂਪ ਵਿੱਚ ਘਾਇਲ ਹੋਏ ਨੇ। ਦੱਸ ਦਈਏ, ਡਰਾਈਵਰ, ਕੰਡਕਟਰ ਸਮੇਤ ਦੋ ਸਵਾਰੀਆਂ ਦੀ ਜਿਹੜੀ ਹੈ ਇਸ ਹਾਦਸੇ ਵਿੱਚ ਮੌਤ ਹੋਈ ਹੈ। ਅੱਜ ਦੀ ਵੱਡੀ ਖਬਰ ਦੱਸ ਦਈਏ, ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਦੇ ਜੁੱਬਲ ਵਿੱਚ HRTC ਦੀ ਬੱਸ ਜਿਹੜੀ ਹੈ ਪਲਟ ਗਈ। ਇਸ ਦਰਦਨਾਕ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਤੇ ਤਿੰਨ ਲੋਕ ਗੰਭੀਰ ਰੂਪ ਵਿੱਚ ਘਾਇਲ ਹੋਏ ਨੇ। ਦੱਸ ਦਈਏ, ਡਰਾਈਵਰ, ਕੰਡਕਟਰ ਸਮੇਤ ਦੋ ਸਵਾਰੀਆਂ ਦੀ ਜਿਹੜੀ ਹੈ ਇਸ ਹਾਦਸੇ ਵਿੱਚ ਮੌਤ ਹੋਈ ਹੈ। ਅੱਜ ਦੀ ਵੱਡੀ ਖਬਰ ਦੱਸ ਦਈਏ, ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਦੇ ਜੁੱਬਲ ਵਿੱਚ HRTC ਦੀ ਬੱਸ ਜਿਹੜੀ ਹੈ ਪਲਟ ਗਈ। ਇਸ ਦਰਦਨਾਕ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਤੇ ਤਿੰਨ ਲੋਕ ਗੰਭੀਰ ਰੂਪ ਵਿੱਚ ਘਾਇਲ ਹੋਏ ਨੇ। ਦੱਸ ਦਈਏ, ਡਰਾਈਵਰ, ਕੰਡਕਟਰ ਸਮੇਤ ਦੋ ਸਵਾਰੀਆਂ ਦੀ ਜਿਹੜੀ ਹੈ ਇਸ ਹਾਦਸੇ ਵਿੱਚ ਮੌਤ ਹੋਈ ਹੈ। ਅੱਜ ਦੀ ਵੱਡੀ ਖਬਰ ਦੱਸ ਦਈਏ, ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਦੇ ਜੁੱਬਲ ਵਿੱਚ HRTC ਦੀ ਬੱਸ ਜਿਹੜੀ ਹੈ ਪਲਟ ਗਈ। ਇਸ ਦਰਦਨਾਕ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਤੇ ਤਿੰਨ ਲੋਕ ਗੰਭੀਰ ਰੂਪ ਵਿੱਚ ਘਾਇਲ ਹੋਏ ਨੇ। ਦੱਸ ਦਈਏ, ਡਰਾਈਵਰ, ਕੰਡਕਟਰ ਸਮੇਤ ਦੋ ਸਵਾਰੀਆਂ ਦੀ ਜਿਹੜੀ ਹੈ ਇਸ ਹਾਦਸੇ ਵਿੱਚ ਮੌਤ ਹੋਈ ਹੈ। ਅੱਜ ਦੀ ਵੱਡੀ ਖਬਰ ਦੱਸ ਦਈਏ, ਹਿਮਾਚਲ ਪ੍ਰਦੇਸ਼ ਦੀ ਰਾਜਧਾਨੀ ਸ਼ਿਮਲਾ ਦੇ ਜੁੱਬਲ ਵਿੱਚ HRTC ਦੀ ਬੱਸ ਜਿਹੜੀ ਹੈ ਪਲਟ ਗਈ। ਇਸ ਦਰਦਨਾਕ ਹਾਦਸੇ ਵਿੱਚ ਚਾਰ ਲੋਕਾਂ ਦੀ ਮੌਤ ਹੋਈ ਤੇ ਤਿੰਨ ਲੋਕ ਗੰਭੀਰ ਰੂਪ ਵਿੱਚ ਘਾਇਲ ਹੋਏ ਨੇ। ਦੱਸ ਦਈਏ, ਡਰਾਈਵਰ, ਕੰਡਕਟਰ ਸਮੇਤ ਦੋ ਸਵਾਰੀਆਂ ਦੀ ਜਿਹੜੀ ਹੈ ਇਸ ਹਾਦਸੇ ਵਿੱਚ ਮੌਤ ਹੋਈ ਹੈ।